ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਕਰਦੇ ਹਾਂ ਸ਼ੁਰੂਆਤ। ਸੋ ਪਿਛਲੇ ਦਿਨ ਆਪਾਂ ਲੈ ਕੇ ਆਏ ਸੀ ਗੱਡੀ ਤੇ ਆਪਾਂ ਗੁਰਦੁਆਰਾ ਸਾਹਿਬ ਸ਼ੁਕਰਾਨਾ ਵੀ ਕਰਕੇ ਆਏ ਗੁਰੂ ਮਹਾਰਾਜ ਪ੍ਰਕਾਸ਼ ਕਰਕੇ, ਤੇ ਅੱਜ ਆਪਾਂ ਜਾਣੇ ਦੀ ਗੱਡੀ ਤੇ ਲੋਏ ਵਗੈਰਾ ਪਾਉਣ, ਗੱਡੀ ਅਸੈਸਰੀ ਹੈ ਜੋ ਕੰਪਲੀਟ ਕਰਾਉਣੀ ਹੈ ਗੱਡੀ ਸਾਰਾ ਅੱਜ ਉਹ ਕਰਾਵਾਂਗੇ। ਤੇ ਕਿੱਥੋਂ ਪਵਾ ਰਹੇ ਹਾਂ, ਕੀ ਕੀ ਪਵਾ ਰਹੇ ਹਾਂ, ਉਸ ਨੂੰ ਅਸੀਂ ਆਪਾਂ ਇਸ ਬਲੌਗ ਵਿੱਚ ਦਿਖਾਵਾਂਗੇ, ਜਿੰਨਾ ਕੁ ਆਪਾਂ ਇਸ ਬਲੌਗ ਵਿੱਚ ਤੁਹਾਨੂੰ ਆਪਾਂ ਦਿਖਾ ਸਕੇ। ਸੋ ਸਾਰਿਆਂ ਨੂੰ ਬਲੌਗ ਦੇਖਣ ਲਈ ਸਾਰੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦਬਾ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਤੇ ਚੱਲਦੇ ਹਾਂ ਅੱਜ ਗੱਡੀ ਦੇ ਆਪਾਂ ਅਸੈਸਰੀ ਵਗੈਰਾ ਜੋ ਉਹਦੀ ਡੈਕੋਰੇਸ਼ਨ ਵਗੈਰਾ ਸਾਰੀ ਅੱਜ ਗੱਡੀ ਦੀ ਕਰਾ ਕੇ ਲਿਆਵਾਂਗੇ, ਜਿੰਨਾ ਕੁ ਹੋ ਸਕੇ ਕਰਾਵਾਂਗੇ ਜ਼ਰੂਰ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਨੂੰ, ਅੱਜ ਦੇ ਸਫ਼ਰ ਨੂੰ। ਹਾਂਜੀ ਦੋਸਤੋ, ਅੱਜ ਪਹੁੰਚ ਗਏ ਆਪਾਂ, ਤੁਹਾਨੂੰ ਸਵੇਰੇ ਦੱਸਿਆ ਸੀ ਵੀ ਆਪਾਂ ਲੋਏ ਪਾਉਣ ਜਾਣਾ ਗੱਡੀ ਦੇ, ਤੇ ਇਸ ਟਾਈਮ ਆਪਾਂ ਲక్ష్ਮੀ ਦੇ ਟਾਇਰ ਸਰਵਿਸਾਂ ਦੇ ਇਹਦੇ ਟਾਇਰ ਪਵਾ ਰਹੇ ਹਾਂ। ਬਾਈਆਂ ਦੀ ਦੁਕਾਨ ਤੇ ਪਵਾਏ ਸੀ ਟਾਇਰ। ਸਾਨੂੰ ਕਾਫੀ ਆਪਸ਼ਨਾਂ ਨਾਲ ਜੇ ਲੋਏ ਵਗੈਰਾ ਲੈਣੇ ਹੋਣ ਤੇ ਉਹਨਾਂ 'ਚ ਆਪਾਂ ਨੇ ਚਾਰ ਪੰਜ ਆਪਸ਼ਨਾਂ ਚੂਜ਼ ਕਰਕੇ ਉਹਨਾਂ 'ਚ ਫਿਰ ਆਪਾਂ ਇੱਕ ਹੋਰ ਸਿਲੈਕਟ ਕਰ ਲਿਆ। ਤੁਹਾਨੂੰ ਜਿਹੜਾ ਵੀਲ ਆਪਾਂ ਨੇ ਚੂਜ਼ ਕਰਿਆ ਤੁਹਾਨੂੰ ਉਹ ਵੀ ਦਿਖਾਉਂਦੇ ਆ, ਤੇ ਨਾਲ ਬਾਈਆਂ ਦੇ ਨਾਲ ਆਪਾਂ ਤੁਹਾਨੂੰ ਜਦੋਂ ਆਪਣੀ ਸਾਰੀ ਗੱਡੀ ਕੰਪਲੀਟ ਹੋ ਗਈ ਉਸ ਤੋਂ ਬਾਅਦ ਬਾਈਆਂ ਨਾਲ ਗੱਲ ਵੀ ਕਰਾ ਦਾਂਗੇ ਸਾਰੀ ਵੀ ਕੀ ਇਹਨਾਂ ਦਾ ਕੀ ਐਡਰੈਸ ਹੈ ਤੇ ਕੀ ਕੀ ਇਹਨਾਂ ਦੇ ਆਪਸ਼ਨ ਹੈ ਸਾਰੀਆਂ। ਤੇ ਫਿਲਹਾਲ ਆਪਾਂ ਜਿਹੜਾ ਹੁਣ ਵੀਲ ਆਪਣੇ ਲੋਏ ਲਏ ਨੇ ਤੁਹਾਨੂੰ ਉਹ ਦਿਖਾ ਦਈਏ, ਤੇ ਨਾਲੇ ਜਿਹੜੇ ਬਾਈਆਂ ਨਾਲ ਆਪਣਾ ਬ੍ਰਦਰ ਨਾਲ ਆਏ ਹੋਏ ਨੇ ਤੁਹਾਨੂੰ ਉਹ ਵੀ ਦਿਖਾ ਦੱਸਦੇ ਆ ਵੀ ਉਹਨਾਂ ਨੂੰ ਵੀਲ ਲੋਏ ਵੀਲ ਕਿਸ ਤਰ੍ਹਾਂ ਦਾ ਲੱਗਿਆ। ਤੇ ਆਪਾਂ ਨੇ ਕਾਫੀ ਆਪਸ਼ਨਾਂ ਚੱਕੀਆਂ ਸੀਆਂ ਲੋਏ ਵੀਲਾਂ ਦੀਆਂ, ਉਹਨਾਂ 'ਚ ਆਪਾਂ ਨੂੰ ਜਿਹੜਾ ਤਕਰੀਬਨ ਆਹ ਲੋਏ ਵੀਲ ਆ ਆਪਣੇ ਸਾਰਿਆਂ ਨੇ ਇਹ ਸਿਲੈਕਟ ਕਰਿਆ, ਕੋਈ ਨਵੀਂ ਚੀਜ਼ ਹੈ, ਨਵੀਂ ਵੈਰਾਈਟੀ ਹੈ। ਬਾਕੀ ਆਪਾਂ ਨੇ ਕਾਫੀ ਦੇਖਿਆ ਸੀਗਾ, ਬਾਕੀ ਇਹਨਾਂ ਨੂੰ ਪੁੱਛ ਲੈਂਦੇ ਆ ਬਈ ਕਿਵੇਂ ਲੱਗਿਆ ਬਈ ਲੋਏ?
ਵਧੀਆ ਸੀਗਾ।
ਹੈ ਕਿਆ ਬਈ ਮੁੰਡਿਓ?
ਹਾਂਜੀ ਵੀਰੇ,
ਕਿਹੜਾ ਲੋਏ ਵਧੀਆ ਲੱਗਿਆ ਤੁਹਾਨੂੰ? ਕਿਆ ਤੇ ਤਕਰੀਬਨ ਸਭ ਨੇ ਆਪਾਂ ਨੇ ਸਾਰੇ ਇਹੀ ਸਿਲੈਕਟ ਕਰਿਆ ਕਿਉਂਕਿ ਨਵੀਂ ਚੀਜ਼ ਹੈ, ਹੈਂ ਆਪਣੇ, ਹਾਂ ਪਹਿਲੀ ਵਾਰ ਚੀਜ਼ ਦੇਖੀ ਹੈ, ਨਵੀਂ ਵੈਰਾਈਟੀ ਹੈ।
ਆਪਣੇ ਇੱਧਰ ਦੇਖੀ ਨਾ
ਤੇ ਕੋਈ ਗੱਲ ਨਹੀਂ, ਆਪਾਂ ਪਾਉਣਾ ਫਿਰ ਤੁਹਾਨੂੰ ਉਸ ਤੋਂ ਬਾਅਦ ਫਿਰ ਗੱਡੀ ਦੀ ਲੁੱਕ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੀ ਹੈ। ਤੇ ਇਸ ਟਾਈਮ ਆਪਾਂ ਇਹ ਲక్ష్ਮੀ ਟਾਇਰ ਸਰਵਿਸ ਹੈ ਪਾਤੜਾਂ ਦਾ, ਤਕਰੀਬਨ ਬਾਈਪਾਸ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਬਾਈ ਨਾਲ ਗੱਲ ਵੀ ਕਰਾਉਂਦੇ ਹਾਂ, ਮੇਰੇ ਪ੍ਰੋਪਰ ਐਡਰੈਸ ਸਾਰਾ ਕੁਛ, ਉਹਨਾਂ ਨੂੰ ਮੋਬਾਈਲ ਨੰਬਰ ਸਾਰਾ ਕੁਛ ਆਪਾਂ ਨੂੰ ਦੇਵਾਂਗੇ। ਹੁਣ ਆਪਾਂ ਕਰਾ ਗੱਡੀ ਦੀ ਫਿਟਿੰਗ ਕਰਵਾ ਦਈਏ ਆਪਾਂ, ਤੇ ਥੋੜ੍ਹੇ ਚਿਰ ਬਾਅਦ ਆਹ ਗੱਡੀ ਬਾਈ ਦੀ ਖੜੀ, ਉਸ ਤੋਂ ਬਾਅਦ ਆਪਣੀ ਗੱਡੀ ਲਾਉਣਗੇ।
ਥਾਰ ਰੌਕਸ ਵਾਲੇ ਬੰਦੇ ਦੇਖੋ ਜੀ ਆ ਗਏ ਆਟੋਆਂ 'ਚ ਹੈ। ਕਿੱਥੇ ਕਿਤੇ ਕਿਤੇ ਥਾਰ ਰੌਕਸ 'ਚ ਘੁੰਮਦੇ ਫਿਰਦੇ ਨੇ। ਕਿਉਂ ਲੰਨੇ ਨੇ ਯਾਰ ਇਹ?
ਉਹ ਦਸ ਮਿੰਟ ਬਾਅਦ ਤੈਨੂੰ ਸਰਪ੍ਰਾਈਜ਼ ਦੇ ਦਾਂਗੇ ਥਾਰ ਰੌਕਸ ਵਾਲਾ ਵੀ।
ਹਾਂ।
ਕਿਉਂ ਮਨ ਚ ਰੱਖਦਾ ਹੈ?
ਤੇ ਹੁਣ
ਬੜਾ ਤਿਆਰ ਹੋਣ ਦੇ ਥਾਰ ਰੌਕਸ।
ਅਪਗ੍ਰੇਡ ਕਰਨੀ ਦਿੱਤੀ ਹੋਈ ਹੈ, ਮੋਡੀਫਾਈ।
ਮੋਡੀਫਾਈ ਕਰ ਦੇਖ ਲੈ।
ਦਸ ਮਿੰਟ ਬਾਅਦ ਤੈਨੂੰ ਸਾਰਾ ਕੁਝ ਦੱਸ ਦਾਂਗੇ ਵੀ ਦੇਖ ਇਹ ਤਾਂ ਫੇਰ ਬਣਾਈ ਵੀਡੀਓ।
ਤੇ ਪਟਿਆਲਾ
ਛੇ ਸੌ ਚਾਰ ਸੌ।
ਕਰੋ ਹੁਣ ਕੀ ਲੈਣਾ ਕੀ ਤੁਸੀਂ ਨੇ ਆਪਾਂ
ਸਸਤਾ ਤੇ ਟਿਕਾਊ,
ਹੈ?
ਸਸਤਾ ਤੇ ਟਿਕਾਊ।
ਪਤਾ ਕੀ ਹੈ ਬਾਈ, ਇਹ ਬਾਈ ਸੋਚ ਕੇ ਆ ਗਿਆ ਵੀ ਨੜਿੰਨਵੇਂ ਰੁਪਏ ਦੀ ਸੇਲ ਹੈ, ਤੇ ਉਰੇ ਆ ਕੇ ਪਤਾ ਲੱਗਿਆ ਵੀ ਨੌ ਸੌ ਨੜਿੰਨਵੇਂ।
ਹਾਂ। ਹੁਣ ਤੂੰ ਵੀ ਸੋਚ ਕੇ ਆ ਸੀਗਾ।
ਸਵਾਦ ਲੈਣਾ
ਫਿਰ ਸੌ ਵੱਧ ਗਿਆ।
ਸੌ ਵੱਧ ਗਿਆ?
ਹੈਂ?
ਨਾ ਨਾ, ਨੌ ਸੌ ਵੱਧ ਗਿਆ।
ਉਹ ਐ ਹੈ ਕਿਵੇਂ?
ਮੱਛਰਦਾਨੀ ਦੀ ਘਰੇ ਬਣਾ ਲਾਂਗੇ।
ਚਲੋ ਬਣਦੀ ਨਹੀਂ ਗੱਲ, ਥੱਲੇ ਦੇਖ ਲੈਣਾ।
ਨਾ ਨਾ।
ਥੱਲੇ ਥੱਲੇ ਦੇਖਦੇ ਆ ਜਾ। ਚੱਲ ਤੇਰਾ ਮਨ ਤੇਰਾ ਮਨ ਖੜ ਗਿਆ ਹੁਣ।
ਉਹਦਾ ਤੇਰੇ ਇੱਕ ਚੀਜ਼ ਆ, ਕੈਪ ਬੁੱਕ ਲੈਣੀ ਹੈ ਨਾ।
ਕੈਬ ਲੈ ਲੈ। ਆਹ ਕੈਪ ਆ ਪਈਆਂ ਇੱਧਰ ਹੈ ਹੈ।
ਮੈਂ ਕਿਹਾ ਤੁਸੀਂ ਤਾਂ ਦੇਖੋ।
ਹਾਂ। ਹੂੰ ਹੂੰ
ਕਰੀ ਨਹੀਂ ਗੱਲ ਨਾ। ਮੈਂ ਤਾਂ ਕੱਲ ਭੈਣ ਨੂੰ ਵੀ ਜਬ ਦੋ ਕਹਿੰਦੇ
ਹੂੰ।
ਇਹਦਾ ਨੀਂਦ ਚੜ ਗਈ ਹੁੰਦਾ ਹੈ, ਫੜਦਾ ਸਿਰ ਹੈ।
ਸਿਰ ਤਾਂ ਕਾਹਨੂੰ ਫੜਦਾ, ਪਤਾ ਹੈਗਾ ਵੀ ਘਰੇ ਕੰਮ ਕਰਨੇ ਨੇ, ਹੁਣ ਇਹਨੂੰ ਲੇਟ ਹੋ ਗਿਆ।
ਹਾਂ ਨਾ
ਹਾਂਜੀ, ਦਿਹਾੜੀ ਦਾ ਸਭ
ਆ ਦੇ ਅੱਜ ਦਿਹਾੜੀ ਮਰ ਗਈ ਕਹਿੰਦਾ, ਪੰਜ ਛੇ ਹਜ਼ਾਰ ਦਾ ਨੁਕਸਾਨ ਹੋ ਗਿਆ।
ਆ ਤਾਂ ਛੁੱਟੀ ਤੇ ਹੈ।
ਬਾਕੀ ਉਹ ਹੈ ਦੇਖ ਕੇ ਕਿ ਯਾਰ ਸਰਦਾਰ ਦੀ ਨੀਂਦ ਫਿੱਟ ਜੇ। ਪੰਡਮਾ ਵੀ ਪਵਾਏ। ਲੋ ਜੀ। ਵਾਹ ਨਾ ਵਿੱਚ ਬੋਲੀ ਅਗਲੇ ਦੇ ਵਿੱਚ ਵਾਹ ਨਾ ਵਿੱਚ ਬੋਲਦੀ ਜਿਹੜਾ ਬੋਲਿਆ
ਹੈਂ ਨਾ ਕੁਛ ਨਹੀਂ ਹੁੰਦਾ, ਇਹ ਨਹੀਂ
ਉਹ ਕਿਹੜਾ ਸੁਣਦਾ ਹੈਗਾ।
ਉਹਦਾ ਬਸ ਉਹ ਦੇਖ ਲੈਂਦਾ ਵੀ ਹਾਂ ਠੀਕ ਹੈ ਚੱਲ ਰਿਹਾ,
ਚੱਲਦਾ ਹੈ।
ਵੀ ਚੱਲ ਰਿਹਾ, ਉਹ ਐਡਾ ਨਹੀਂ ਸੁਣਦਾ। ਹੂੰ
ਮੈਂ ਫਿਰ ਉਹਦੇ ਕੋਲ ਮੰਗਾ ਦੇਖੋ,
ਮੰਗਾ ਲਾਂਗੇ, ਉਹ ਕਹਿੰਦਾ ਮੰਗਾ ਦੂੰਗਾ ਮੈਂ। ਹੈ।
ਇਹਦਾ ਕੰਮ ਗਲਤ ਹੈ ਜੀ ਹਨਾ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ। ਅੱਜ ਦੀ ਵੀਡੀਓ ਤਕਰੀਬਨ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਆਪਣੀ ਫੁੱਲ ਗੱਡੀ ਦੀ ਪੂਰੀ ਮੋਡੀਫਿਕੇਸ਼ਨ ਜੋ ਆਪਣੀ ਹੋ ਚੁੱਕੀ ਆ, ਲਾਈ ਵੀ ਲੱਗ ਚੁੱਕੇ ਨੇ, ਸੀਟਾਂ ਕਵਰ, ਜੋ ਵੀ ਗੱਡੀ ਕੰਪਲੀਟ ਜੋ ਮੋਡੀਫਿਕੇਸ਼ਨ ਸੀ ਤਕਰੀਬਨ ਆਪਣੀ ਹੋ ਚੁੱਕੀ ਹੈ। ਸੋ ਆਪਾਂ ਹੁਣ ਜਲਦ ਮਿਲਦੇ ਜੀ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।